ਹਾਂਜੀ ਦੋਸਤੋ, ਆ ਪੀਲੇ ਬੱਲਬ ਲਾਏ ਆ ਆਪਾਂ ਨੇ। ਡੰਗਰ ਬਾਹਲੇ ਨਜ਼ਾਰੇ ਨਾਲ ਬੈਠੇ ਆ। ਇਹਦਾ ਰਾਤਾਂ ਨੂੰ ਉੱਠ ਉੱਠ ਕੇ ਧੂੰਆਂ ਕਰ, ਕਦੇ ਕੁਛ ਕਰ, ਪਰ ਡੰਗਰ ਫੇਰ ਵੀ ਨਹੀਂ ਬੈਠ ਸਕਦੇ ਸੀਗੇ। ਮੈਨੂੰ ਤਾਂ ਲੱਗਦਾ ਕੋਈ ਫਾਇਦਾ ਹੈਗਾ ਇਹਨਾਂ ਦਾ। ਬਾਕੀ ਤੁਸੀਂ ਦੱਸਿਓ ਜਿਹਨੇ ਜਿਹਨੇ ਲਾਏ ਆ, ਜਿਹਨੂੰ ਜਿਹਨੂੰ ਫਾਇਦਾ ਇਹਦਾ, ਐਕਸਪੈਰੀਮੈਂਟ ਕਰਿਆ ਜਿਹਨੇ ਜਿਹਨੇ, ਮੇਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਕੱਲ੍ਹ ਲਾਏ ਆ, ਪਰ ਡੰਗਰ ਕੱਲ੍ਹ ਦੇ ਥੋੜ੍ਹੇ ਜਿਹਾ ਨਜ਼ਾਰੇ ਜਿਹੇ ਨਾਲ ਬੈਠੇ ਆ, ਆਰਾਮ ਜਿਹਾ ਕਰਦੇ ਆ, ਕੋਈ ਟੈਨਸ਼ਨ ਨਹੀਂ ਇਹਨਾਂ ਨੂੰ। ਨਹੀਂ ਤਾਂ ਸਾਰੀ ਰਾਤ ਪੂਛ ਚੱਲਦੀ ਸੀਗੀ ਜਿੱਦਾਂ ਫਰਾਟਾ ਪੱਖਾ ਚੱਲਦਾ ਹੁੰਦਾ। ਲੱਗਦਾ ਫਾਇਦਾ ਤਾਂ ਹੈਗਾ, ਆਪਾਂ ਨੂੰ ਤਾਂ ਲੱਗਦਾ। ਬਾਕੀ ਤੁਸੀਂ ਦੱਸਿਓ, ਆਪਣੇ ਆਪਣੇ ਵਿਚਾਰ ਪੇਸ਼ ਕਰਿਓ। ਕਿਹਨੇ ਕਿਹਨੇ ਲਾਏ ਆ, ਕੌਣ ਕੌਣ ਲਾਉਣ ਬਾਰੇ ਸੋਚ ਰਿਹਾ, ਦੱਸਿਓ ਮੇਰੇ ਵੀਰ ਕਮੈਂਟ ਕਰਕੇ।